दस वीर की दसा, दसा माते की गुजरदिया ਬੀਤੇ ਦਿਨੀ ਸ਼ਿਰੀ ਨਗਰ ਦੇ ਵਿੱਚ ਤਾਇਨਾਤ ਫਰੀਦਕੋਟ ਦੇ ਨੌਜਵਾਨ ਅਕਨੀਵੀਰ ਆਕਾਸ਼ਦੀਪ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਸੀ ਅੱਜ ਉਹਨਾਂ ਦੇ ਮ੍ਰਿਤਕ ਦੇ ਉਹਨਾਂ ਦੇ ਜੱਦੀ ਪਿੰਡ ਪਹੁੰਚ ਚੁੱਕੀ ਹੈ ਤਾਹਾਂ ਮਾਰ ਦੇ ਮਾਪਿਆਂ ਤੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਹੈ ਸਰਕਾਰੀ ਸਨਮਾਨਾਂ ਦੇ ਨਾਲ ਆਕਾਸ਼ਦੀਪ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ ਇਸ ਮੌਕੇ ਪਿੰਡ ਦੇ ਵਿੱਚ ਕਾਫੀ ਗਮਗੀਨ ਮਾਹੌਲ ਸੀ ਅਤੇ ਪਰਿਵਾਰ ਦਾ ਦੁੱਖ ਦੇਖਿਆ ਨਹੀਂ ਜਾ ਰਿਹਾ ਸੀ ਮ੍ਰਿਤਕ ਆਕਾਸ਼ਦੀਪ ਦੀ ਮੌਤ ਦੇ ਨਾਲ ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ ਅਤੇ ਚੋਨ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਪੂਰਾ ਪਿੰਡ ਪਹੁੰਚਿਆ ਹੋਇਆ ਸੀ ਕਾਈ ਆਹੇ ਮੇ ਵੀ ਰਤੀ ਦਸਾਂ हाँ, माते की गुजर दिया तो मेरा सात फुट का जवान पुत अज डबे च के आ गया मैं मान करा के की करा पुत मेरे पोत बिना मेरी अंदर नहीं ठर दी हाए पुत मेरा पुत देश शहीद हो गया हाय पुत हाय पुत मैं किथे जाऊंगी, हाय किए हाय, हाय, हाय पुत मान भी कर दिया पर घर खाली हो गया पुत बिना पुत घर खाली हो गया ही?

ਆ 15 ਦਿਨ ਹੋਏ ਅੱਜ ਗਏ ਨੂੰ ਤੇ ਇਹ ਤਾਂ ਮੰਗਿਆ ਵੀ ਨਹੀਂ ਸੀ ਅਜੇ ਤਾਂ ਸਾਢੇ 9 ਸਾਲਾਂ ਦਾ ਸੀ ਹਾਏ ਕਿਤੇ ਵਿਆਹ ਨਹੀਂ ਸੀ ਕਰਨਾ ਜੇ ਕਰਾਉਂਦਾ ਨਹੀਂ ਸੀ ਕਹਿੰਦਾ ਮੈਂ ਨਹੀਂ ਕਰਾਉਣਾ ਪਰ ਮੈਨੂੰ ਕਹਿੰਦਾ ਸੀ ਕਹਿੰਦਾ ਮਾਂ ਮੈਂ ਜੇ ਦੱਬੇ ਚ ਵੀ ਆ ਗਿਆ ਨਾ ਮਾਨ ਕਰੀ ਮਾਨ ਕਰੀ ਪਰ ਪਤ ਜਸਵਰ ਨਹੀਂ ਹੁੰਦਾ ਵੇ ਪਤ ਕੀ ਕਰਾਂ ਮੇ ਪਤ ਕੀ ਕਰਾਂ ਦੇਖੋ ਜੋ ਹਜੇ ਸਾਨੂੰ ਮੈਸੇਜਸ ਇਹਨਾਂ ਦੀ ਆਰਮੀ ਯੂਨਿਟ ਤੋਂ ਆਏ ਆ ਉਹਦੇ ਵਿੱਚ ਕਲੀਅਰ ਨਹੀਂ ਹੈ ਕਿ ਇਹਨਾਂ ਦੀ ਮੌਤ ਕਿਸ ਤਰ੍ਹਾਂ ਹੋਈ ਹੈ ਆਰਮੀ ਆਪਣਾ ਇਨਵੈਸਟੀਗੇਸ਼ਨ ਕਰ ਰਹੀ ਹੈ ਬਟ ਸਾਡੇ ਲਈ ਇੱਕ ਬੜੇ ਖੇਦ ਔਰ ਦੁੱਖ ਦੀ ਗੱਲ ਹੈ ਕਿ ਸਾਡੇ ਪਿੰਡ ਦੇ ਇੱਕ ਨੌਜਵਾਨ ਬੱਚੇ ਦੀ ਇਸ ਤਰ੍ਹਾਂ ਉੱਥੇ ਇਹ ਪਾਣਾ ਵਾਪਰ ਗਏ। ਸੋ ਅਸੀਂ ਸ਼ੋ ਪ੍ਰਗਟ ਕਰਨਾ ਅਸਤੇ ਇਸ ਸਮੇਂ ਪਰਿਵਾਰ ਦੇ ਨਾਲ ਖੜੇ। ਪਰਿਵਾਰ ਸੁਮਿਤੀ ਸੰਕਸ਼ਿਪੀ ਦਾ ਚੱਲ ਗਿਆ। ਇਸ ਵਾਰ ਇਹ ਜਿੰਨੀ ਦੇਰ ਤੱਕ ਸਾਨੂੰ ਕੋਈ ਡਾਇਰੈਕਸ਼ਨਸ ਆਰਮੀ ਵੱਲੋਂ ਨਹੀਂ ਆ ਸਕਦੀਆਂ। ਉਨੀ ਦੇਰ ਤੱਕ ਅਸੀਂ ਨਹੀਂ ਕਹਿ ਪਾਵਾਂਗੇ ਇਸ ਪਰ। ਅਜੇ ਆਰਮੀ ਵੱਲੋਂ ਕੋਈ ਪੁਸ਼ਟੀ ਨਹੀਂ ਕੀਤੀ ਗਈ। ਨਹੀਂ ਅਜੇ ਹਾਂ ਜੀ। ਜਾਤੇ ਮਤਲਬ ਇਹਨੂੰ ਕੀ ਸਮਝਿਆ ਜਾਵੇ ਹਾਲੇ ਤੱਕ ਕੀ ਕਿਹਾ ਜਾਵੇ ਵੇਟ ਕਰਨੀ ਪੈਗੀ ਥੋੜਾ ਸਾਨੂੰ ਥੋੜੀ ਦੇਰ ਸਾਨੂੰ ਰੁਕਣਾ ਪੈਗਾ ਤੁਹਾਨੂੰ ਲੱਗਦਾ ਸੰਭਾਵਨਾ ਇਸ ਪਰ ਅਰਮੀ ਅਥੋਰਿਟੀ ਸਿੱਧਾ ਸਪਾਨ ਗਈ ਕੋਈ ਗੱਲ ਪ੍ਰਸ਼ਾਸਨ ਦੀ ਹਜੇ ਗੱਲਬਾਤ ਚੱਲ ਰਹੀ ਹੈ ਉਹ ਆਪਣੀ ਇਨਵੈਸਟੀਗੇਸ਼ਨਸ ਕਰ ਰਹੀ ਹੈ ਅੱਜ ਰਾਜੇ ਸਨਮਾਨ ਨਾ ਕੋ ਮਿਲਟਰੀ ਆਨਰਸ ਲਈ ਉਹਨਾਂ ਦੀ ਟੀਮ ਆਈ ਹੋਈ ਹੈ ਸੋ ਐਸ ਪਰ ਰੂਲਸ ਜਿ ਉਹਨਾਂ ਦੇ ਮਿਲਟਰੀ ਆਨਰਸ ਬੰਦੇ ਹੋ ਆਰਮੀ ਕੋ ਸਾਡਾ ਸਾਡਾ ਬੱਚਾ ਸੀ ਸਾਡੇ ਸਾਥੀ ਦਾ ਬੱਚਾ ਸੀ ਸਾਡਾ ਆਪਦਾ ਬੱਚਾ ਸੀ ਬਹੁਤ ਦੁੱਖ ਹੈ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਉਹਦੀ ਮਾਲ ਵੇਖਿਆ ਨਹੀਂ ਜਾਂਦਾ ਪਰ ਇਸ ਸਮੇਂ ਤੇ ਮੈਂ ਕੇਂਦਰ ਸਰਕਾਰ ਨੂੰ ਇੱਕ ਗੱਲ ਜਰੂਰ ਕਹਿਣਾ ਵੀ ਇਹ ਅਗਨੀ ਵੀਰ ਇਹ ਸਕੀਮ ਗਲਤ ਹੈ ਇਹ ਦੇਸ਼ ਨਾਲ ਦੇਸ਼ ਦੇ ਨੌਜਵਾਨਾਂ ਨਾਲ ਦੇਸ਼ ਦੀ ਸੁਰੱਖਿਆ ਨਾਲ ਇਹ ਖਿਲਵਾੜ ਹੈ ਦੀ ਅਗਨੀ ਵਿਸਕੀਮ ਬੰਦ ਕਰਕੇ ਜਿਹੜੀ ਰੈਗੂਲਰ ਵਾਲੀ ਸਕੀਮ ਆ ਭਰਾ ਦਿੱਤੀ ਜਾਂਦੀ ਹੈ। ਭੱਗਾ ਦਾ ਤਰਖੋਦੀ ਪਾਰਟੀ ਵੱਲੋਂ ਇਸ ਅਗਨੀ ਵੀਰ ਯੋਜਨਾ ਦਾ ਵਿਰੋਧ ਕੀਤਾ ਗਿਆ ਸੀ ਪਰ ਇਸ ਦੇ باوجود ਸੈਂਟਰਲ ਸਰਕਾਰ ਨੇ ਸਕੀਮ ਨੂੰ ਲਾਗੂ ਕਰਕੇ ਕਈ ਨੌਜਵਾਨਾਂ ਨੂੰ ਇਸ ਤਰ੍ਹਾਂ ਦੇ ਫੱਟੇ ਕਰਵਾਇਆ ਗਿਆ। ਦੇਖੋ ਇਹ ਗੱਲ ਵਿਰੋਧੀ ਪਾਰਟੀਆਂ ਦੀ ਨਹੀਂ ਇਹ ਗੱਲ ਤਾਂ ਦੇਸ਼ ਦੀ ਹੈ। ਸੋ ਦੇਸ਼ ਦੇ ਵਿਵਸਥੇ ਹੈ। ਐਸਾ ਲੈਣਾ ਚਾਹੀਦਾ ਇਹਨੂੰ ਸਕ੍ਰੈਪ ਕਰ ਦੇਣਾ ਚਾਹੀਦਾ ਅਗਨੀ ਵੀਰ ਸਕੀਮ। ਪੰਜਾਬ ਸਰਕਾਰ ਵੱਲੋਂ ਕੁਝ ਕੰਡੀਸ਼ਨ ਸਕੇਂਗੇ ਕਿ ਆਪਾਂ ਕੋਈ ਵੀ ਦੇਸ਼ ਦੀ ਰੱਖਿਆ ਕਰਦਾ ਸ਼ਹੀਦਾਂ ਦਾ ਭਾਵ ਉਹ ਅਗਨੀ ਵੀਰ ਕਿਉਂ ਨਾ ਹੋਵੇ। ਉਸੋਂ ਇੱਕ ਮਤਲਬ ਸੁਮਾਨਤ ਰੈਸ਼ੀ ਦੇ ਨਾਲ ਉਹ ਜੋ ਵੀ ਪਾਲਿਸੀ ਆ ਅਸੀਂ ਤਾਂ ਸਾਡਾ ਤਾਂ ਆਪ ਦਾ ਬੱਚਾ ਜੋ ਵੀ ਪਾਲਿਸੀ ਸਰਕਾਰ ਦੀ ਹੋएगी ਉਹਦੇ 'ਚ ਕਵਰ ਹੋਏਗਾ ਕੀ ਮੰਨਦੇ ਹੋ ਕਿ ਇਸ ਸ਼ਹੀਦੀ ਦੇ ਨਾਲ ਆਪਾਂ ਕਿੰਨਾ ਕੋ ਮਤਲਬ ਫਕਰ ਮਹਿਸੂਸ ਹੁੰਦਾ ਜਦੋਂ ਇਸ ਤਾਂ ਆਪਣੇ ਬੱਚੇ ਦੇਸ਼ ਤੇ ਰੀਸ਼ੀ ਹੁੰਦਾ ਗੱਲ ਇਹ ਵੀ ਗੁਰੂ ਸਾਹਿਬ ਨੇ ਖਾਲਸਾ ਸਾਜਿਆ ਹੀ ਸ਼ਹੀਦ ਹੋਣ ਵਾਸਤੇ ਆ ਹੱਕ ਸੱਚ ਵਾਸਤੇ ਲੇਕਿਨ ਜਦੋਂ ਪੁੱਤ ਜਾਂਦਾ ਦੁੱਖ ਤਾਂ ਹੁੰਦਾ ਫਕਰ ਵੀ ਆ ਲੇਕਿਨ ਦੁੱਖ ਵੀ ਆ ਅੱਜ ਤੁਸੀਂ ਪਰਿਵਾਰ ਨਾਲ ਵੀ ਮਿਲਿਆ ਉਹਨਾਂ ਨੇ ਦੁੱਖ ਹੀ ਸਾਂਝਾ ਕੀਤਾ ਹੈ ਔਰ ਕਾਫੀ ਜਿਹੜਾ ਮਾਹੌਲ ਹੈ ਇਸ ਵਕਤ ਕੰਮ ਕੀ ਨੇ ਜਵਾਨ ਪੁੱਤ ਚਲਾ ਜਾਣਾ ਯਾਰ ਇੰਦੂ ਵੱਡਾ ਕਹਿਰ ਕੋਈ ਨਹੀਂ ਹੁੰਦਾ ਮਾਂ ਦੇ ਸੀਨੇ ਤੇ ਸ਼ੇਕ ਹੋ ਜਾਂਦਾ ਬਹੁਤ ਦੇਖ ਨਹੀਂ ਜਾਂਦਾ ਦੀ ਮਾਂ ਸਾਡਾ ਦਾ ਬੱਚਾ ਸਾਡੇ ਦੇ ਹੱਥਾਂ ਚ ਰਿਹਾ ਹੈ ਹੱਥਾਂ ਚ ਪੜਿਆ ਹੈ ਬਹੁਤ ਦੁੱਖ ਆਏ 베ਬੀ ਰਕੀ ਦੱਸਾਂ ਦਾਜਾ ਬੋਲ ਕੇ ਆਦੇ ਮਾਤਾ 베ਬੀ ਕੀ ਦੱਸਾਂ ਮਾਂ ਤੇ ਕੀ ਗੁਜ਼ਰਦੀ ਆ ਬੋਤ ਮਾਂ ਨੇ ਬੱਲਾ ਬੋਤ ਸੋਨਤਾ ਨੂੰ ਦਿਨੀ ਸ਼ਿਰੀ ਨਗਰ ਦੇ ਵਿੱਚ ਤਾਇਨਾਤ ਫਰੀਦਕੋਟ ਦੇ ਨੌਜਵਾਨ ਅਗਨੀਵੀਰ ਆਕਾਸ਼ਦੀਪ ਦੀ ਗੋਲੀ ਲੱਗਨ ਦੇ ਨਾਲ ਮੌਤ ਹੋ ਗਈ ਸੀ ਅੱਜ ਉਹਨਾਂ ਦੇ ਮ੍ਰਿਤਕ ਦੇ ਉਹਨਾਂ ਦੇ ਜੱਦੀ ਪਿੰਡ ਪਹੁੰਚ ਚੁੱਕੀ ਹੈ ਤਾਹਾਂ ਮਾਰ ਦੇ ਮਾਪਿਆਂ ਤੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਹੈ ਸਰਕਾਰੀ ਸਨਮਾਨਾਂ ਦੇ ਨਾਲ ਆਕਾਸ਼ਦੀਪ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ ਇਸ ਮੌਕੇ ਪਿੰਡ ਦੇ ਵਿੱਚ ਕਾਫੀ ਗਮਗੀਨ ਮਾਹੌਲ ਸੀ ਅਤੇ ਪਰਿਵਾਰ ਦਾ ਦੁੱਖ ਦੇਖਿਆ ਨਹੀਂ ਜਾ ਰਿਹਾ ਸੀ ਮ੍ਰਿਤਕ ਆਕਾਸ਼ਦੀਪ ਦੀ ਮੌਤ ਦੇ ਨਾਲ ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ ਅਤੇ ਅੱਜ ਨਨੂ ਅੰਤਿਮ ਵਿਦਾਇਤ ਦੇਣ ਦੇ ਲਈ ਪੂਰਾ ਪਿੰਡ ਪਹੁੰਚਿਆ ਹੋਇਆ ਸੀ ਕਾਈ ਆਹੇ ਮੇਰੇ ਵੀ ਰਤੀ ਦਸਾ जवान पे के आ गया मैं मान करा के करा पुत मेरे पुत बिना मेरी अंदर नहीं दी आए पुत मेरा पुत देश शहीद हो गया हाय पुत हाय पुत मैं किथे जाऊंगी, हाय किए हाय, हाय, हाय पुत मान भी कर दिया पर घर खाली हो गया पुत बिना पुत घर खाली हो गया साढे बुत अज चला गया नहीं तो जी तो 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 सताई तारीख नापस गया जी सताई न छुट्टी कट के गया ਆ 15 ਦਿਨ ਹੋਏ ਅੱਜ ਗਏ ਨੂੰ ਤੇ ਇਹ ਤਾਂ ਮੰਗਿਆ ਵੀ ਨਹੀਂ ਸੀ ਅਜੇ ਤਾਂ ਸਾਢੇ 9 ਸਾਲਾਂ ਦਾ ਸੀ ਹਾਏ ਕਿਤੇ ਵਿਆਹ ਨਹੀਂ ਸੀ ਕਰਨਾ ਜੇ ਕਰਾਉਂਦਾ ਨਹੀਂ ਸੀ ਕਹਿੰਦਾ ਮੈਂ ਨਹੀਂ ਕਰਾਉਣਾ ਪਰ ਮੈਨੂੰ ਕਹਿੰਦਾ ਸੀ ਕਹਿੰਦਾ ਮਾਂ ਮੈਂ ਜੇ ਡੱਬੇ ਚ ਵੀ ਆ ਗਿਆ ਨਾ ਮਾਨ ਕਰੀ ਮਾਨ ਕਰੀ ਪਰ ਪਤ ਆਜ ਸਵਰ ਨਹੀਂ ਹੁੰਦਾ ਵੇ ਪਤ ਕੀ ਕਰਾਂ ਮੇ ਪਤ ਕੀ ਕਰਾਂ ਦੇਖੋ ਜੋ ਹਜੇ ਸਾਨੂੰ ਮੈਸੇਜਸ ਇਹਨਾਂ ਦੀ ਆਰਮੀ ਯੂਨਿਟ ਤੋਂ ਆਏ ਆ ਉਹਦੇ ਵਿੱਚ ਕਲੀਅਰ ਨਹੀਂ ਹੈ ਕਿ ਇਹਨਾਂ ਦੀ ਮੌਤ ਕਿਸ ਤਰ੍ਹਾਂ ਹੋਈ ਹੈ ਆਰਮੀ ਆਪਣਾ ਇਨਵੈਸਟੀਗੇਸ਼ਨ ਕਰ ਰਹੀ ਹੈ ਬਟ ਸਾਡੇ ਲਈ ਇੱਕ ਬੜੇ ਖੇਦ ਔਰ ਦੁੱਖ ਦੀ ਗੱਲ ਹੈ ਕਿ ਸਾਡੇ ਪਿੰਡ ਦੇ ਇੱਕ ਨੌਜਵਾਨ ਬੱਚੇ ਦੀ ਇਸ ਤਰ੍ਹਾਂ ਉੱਥੇ ਇਹ ਪਾਣਾ ਵਾਪਰ ਗਏ। ਸੋ ਅਸੀਂ ਸ਼ੋ ਪ੍ਰਗਟ ਕਰਨਾ ਅਸਤੇ ਇਸ ਸਮੇਂ ਪਰਿਵਾਰ ਦੇ ਨਾਲ ਖੜੇ। ਪਰਿਵਾਰ ਸੁਮਿਤੀ ਪੰਖ ਸ਼ਕਤੀ ਦਾ ਚਤਤ ਹੈ। ਇਸ ਵਾਰ ਇਹ ਜਿੰਨੀ ਦੇਰ ਤੱਕ ਸਾਨੂੰ ਕੋਈ ਡਾਇਰੈਕਸ਼ਨਸ ਆਰਮੀ ਵੱਲੋਂ ਨਹੀਂ ਆ ਸਕਦੀਆਂ ਓਨੀ ਦੇਰ ਤੱਕ ਅਸੀਂ ਨਹੀਂ ਕਹਿ ਪਾਵਾਂਗੇ ਇਸ ਪਰ। ਅਜੇ ਆਰਮੀ ਵੱਲੋਂ ਕੋਈ ਪੁਸ਼ਟੀ ਨਹੀਂ ਕੀਤੀ ਗਈ। ਨਹੀਂ ਅਜੇ ਹਾਂ ਜੀ। ਜਾਤੇ ਮਤਲਬ ਇਹਨੂੰ ਕੀ ਸਮਝਿਆ ਜਾਵੇ ਹਾਲੇ ਤੱਕ ਕੀ ਕਿਹਾ ਜਾਵੇ ਵੇਟ ਕਰਨੀ ਪੈਗੀ ਥੋੜਾ ਸਾਨੂੰ ਥੋੜੀ ਦੇਰ ਸਾਨੂੰ ਰੁਕਣਾ ਪੈਗਾ ਤੁਹਾਨੂੰ ਲੱਗਦਾ ਸੰਭਾਵਨਾ ਇਸ ਪਰ ਅਰਮੀ ਅਥੋਰਿਟੀ ਸੀ ਦੱਸ ਪਾਉਣਗੀ ਕੋਈ ਗੱਲ ਪ੍ਰਸ਼ਾਸਨ ਦੀ ਹਜੇ ਗੱਲਬਾਤ ਚੱਲ ਰਹੀ ਹੈ ਉਹ ਆਪਣੀ ਇਨਵੈਸਟੀਗੇਸ਼ਨਸ ਕਰ ਰਹੀ ਹੈ ਅੱਜ ਰਾਜੇ ਸਨਮਾਨ ਨਾਲ ਕੋ ਮਿਲਟਰੀ ਆਨਰਸ ਲਈ ਉਹਨਾਂ ਦੀ ਟੀਮ ਆਈ ਹੋਈ ਹੈ ਸੋ ਐਸ ਪਰ ਰੂਲਸ ਜੋ ਉਹਨਾਂ ਦੇ ਮਿਲਟਰੀ ਆਨਰਸ ਬੰਦੇ ਹੋ ਆਰਮੀ ਕੋ ਸਾਡਾ ਦਾ ਸਾਡਾ ਦਾ ਬੱਚਾ ਸੀ ਸਾਡੇ ਸਾਥੀ ਦਾ ਬੱਚਾ ਸੀ ਸਾਡਾ ਆਪਦਾ ਬੱਚਾ ਸੀ ਬਹੁਤ ਦੁੱਖ ਹੈ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਉਹਦੀ ਮਾਲ ਵੇਖਿਆ ਨਹੀਂ ਜਾਂਦਾ ਪਰ ਇਸ ਸਮੇਂ ਤੇ ਮੈਂ ਕੇਂਦਰ ਸਰਕਾਰ ਨੂੰ ਇੱਕ ਗੱਲ ਜਰੂਰ ਕਹਿਣਾ ਵੀ ਇਹ ਅਗਨੀ ਵੀਰ ਇਹ ਸਕੀਮ ਗਲਤ ਹੈ ਇਹ ਦੇਸ਼ ਨਾਲ ਦੇਸ਼ ਦੇ ਨੌਜਵਾਨਾਂ ਨਾਲ ਦੇਸ਼ ਦੀ ਸੁਰੱਖਿਆ ਨਾਲ ਇਹ ਖਿਲਵਾੜ ਹੈ ਦੀ ਅਗਨੀ ਵਿਸਕੀਮ ਬੰਦ ਕਰਕੇ ਜਿਹੜੀ ਰੈਗੂਲਰ ਵਾਲੀ ਸਕੀਮ ਆ ਭਰਾ ਦਿੱਤੀ ਜਾਂਦੀ ਹੈ। ਭੱਗਾ ਦਾ ਤਰਖੋਦੀ ਪਾਰਟੀ ਵੱਲੋਂ ਇਸ ਅਗਨੀ ਵੀਰ ਯੋਜਨਾ ਦਾ ਵਿਰੋਧ ਕੀਤਾ ਗਿਆ ਸੀ ਪਰ ਇਸ ਦੇ باوجود ਸੈਂਟਰਲ ਸਰਕਾਰ ਨੇ ਸਕੀਮ ਨੂੰ ਲਾਗੂ ਕਰਕੇ ਕਈ ਨੌਜਵਾਨਾਂ ਨੂੰ ਇਸ ਤਰ੍ਹਾਂ ਦੇ ਪੱਤੀ ਕਰਵਾਇਆ ਗਿਆ। ਦੇਖੋ ਇਹ ਗੱਲ ਵਿਰੋਧੀ ਪਾਰਟੀਆਂ ਦੀ ਨਹੀਂ ਇਹ ਗੱਲ ਤਾਂ ਦੇਸ਼ ਦੀ ਹੈ। ਸੋ ਦੇਸ਼ ਦੇ ਵਿਵਸਥੇ ਹੈ। ਇਸ ਤਰ੍ਹਾਂ ਲੈਣਾ ਚਾਹੀਦਾ ਇਹਨੂੰ ਸਕ੍ਰੈਪ ਕਰ ਦੇਣਾ ਚਾਹੀਦਾ ਅਗਨੀ ਵੀਰ ਸਕੀਮ। ਪੰਜਾਬ ਸੁਨਾਦ ਲੋਕ ਕੁਝ ਕੰਡੀਸ਼ਨ ਸਕੇਗੇ ਕਿ ਅਗਰ ਕੋਈ ਵੀ ਦੇਸ਼ ਤੇ ਰੱਖਿਆ ਕਰਦਾ ਸ਼ਹੀਦਾਂ ਦਾ ਭਾਵ ਉਹ ਅਗਨੀ ਵੀਰ ਕਿਉਂ ਨਾ ਹੋਵੇ। ਉਸੋਂ ਇੱਕ ਮਤਲਬ ਸੁਮਾਨਤ ਰੈਸ਼ੀ ਦੇ ਨਾਲ ਉਹ ਜੋ ਵੀ ਪਾਲਿਸੀ ਆ ਅਸੀਂ ਤਾਂ ਸਾਡਾ ਤਾਂ ਆਪ ਦਾ ਬੱਚਾ ਜੋ ਵੀ ਪਾਲਿਸੀ ਸਰਕਾਰ ਦੀ ਹੋएगी ਉਹਦੇ 'ਚ ਕਵਰ ਹੋਏਗਾ ਕੀ ਮੰਨਦੇ ਹੋ ਕਿ ਇਸ ਸ਼ਹੀਦੀ ਦੇ ਨਾਲ ਆਪਾਂ ਕਿੰਨਾ ਕੋ ਮਤਲਬ ਫਖਰ ਮਹਿਸੂਸ ਹੁੰਦਾ ਜਦੋਂ ਇਸ ਤਾਂ ਆਪਣੇ ਬੱਚੇ ਦੇਸ਼ ਤੇ ਰੀਸ਼ੀ ਹੁੰਦਾ ਗੱਲ ਇਹ ਵੀ ਗੁਰੂ ਸਾਹਿਬ ਨੇ ਖਾਲਸਾ ਸਾਜਿਆ ਹੀ ਸ਼ਹੀਦ ਹੋਣ ਵਾਸਤੇ ਆ ਹੱਕ ਸੱਚ ਵਾਸਤੇ ਲੇਕਿਨ ਜਦੋਂ ਪੁੱਤ ਜਾਂਦਾ ਦੁੱਖ ਤਾਂ ਹੁੰਦਾ ਫਖਰ ਵੀ ਆ ਲੇਕਿਨ ਦੁੱਖ ਵੀ ਆ ਅੱਜ ਤੁਸੀਂ ਪਰਿਵਾਰ ਨਾਲ ਵੀ ਮਿਲਿਆ ਉਹਨਾਂ ਨੇ ਦੁੱਖ ਹੀ ਸਾਂਝਾ ਕੀਤਾ ਔਰ ਕਾਫੀ ਜਿਹੜਾ ਮਾਹੌਲ ਹੈ ਉਸ ਵਕਤ ਕੰਬੀ ਰਿਹਾ ਜਵਾਨ ਪੁੱਤ ਚਲਾ ਜਾਣਾ ਯਾਰ ਇਤੋਂ ਵੱਡਾ ਕਹਿਰ ਕੋਈ ਨਹੀਂ ਹੁੰਦਾ ਮਾਂ ਦੇ ਸੀਨੇ ਤੇ ਸ਼ੇਕ ਹੋ ਜਾਂਦਾ ਬਹੁਤ ਦੇਖ ਨਹੀਂ ਜਾਂਦਾ ਦੀ ਮਾਂ ਸਾਡਾ ਦਾ ਬੱਚਾ ਸਾਡੇ ਦੇ ਹੱਥਾਂ ਚ ਰਿਹਾ ਹੈ ਹੱਥਾਂ ਚ ਪੜਿਆ ਬਹੁਤ ਦੁੱਖ